ਜਲੰਧਰ ਵਿਖੇ ਗੁਰੂ ਨਾਨਕ ਮਾਰਕੀਟ ਮਾਤਾ ਮੰਦਰ ਸੁੱਚੀ ਪਿੰਡ ਤੋਂ ਲੈ ਕੇ ਲੰਮਾ ਪਿੰਡ ਚੌਂਕ ਤੱਕ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਮਾਰਕੀਟ ਦੇ ਪ੍ਰਧਾਨ ਸੁਰਿੰਦਰ ਸਿੰਘ ਕੈਰੋ ਵੱਲੋਂ ਮਾਰਕੀਟ ਦੇ ਮੈਂਬਰਾਂ ਨਾਲ ਇਕੱਠ ਕਰਕੇ ਸੜਕ ਤੇ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦੱਸਿਆ ਕਿ ਸੜਕਾਂ ਦੀ ਖਸਤਾ ਹਾਲਤ ਕਰਕੇ ਬਰਸਾਤੀ ਮੌਸਮ 'ਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਸੜਕ ਦੀ ਹਾਲਤ ਨੂੰ ਜਲਦ ਸੁਧਾਰਨ ਦੀ ਅਪੀਲ ਵੀ ਕੀਤੀ ਹੈ। ਜਲੰਧਰ ਤੋਂ ਦੇਵਰਾਜ ਦੇ ਨਾਲ ਇਸ਼ਾਨ ਚੁਨੇਜਾ ਦੀ ਰਿਪੋਰਟ।
ਅੱਜ ਗੁਰੂ ਨਾਨਕ ਮਾਰਕੀਟ ਲੰਮਾ ਪਿੰਡ ਚੌਂਕ ਤੋਂ ਲਾ ਕੇ ਸੁੱਚੀ ਪਿੰਡ ਤੱਕ ਸੁਰਿੰਦਰ ਸਿੰਘ ਕੈਰੋਂ ਪ੍ਰਧਾਨ ਮਾਰਕੀਟ ਵੱਲੋਂ ਅੱਜ ਅਸੀਂ ਸਾਰਿਆਂ ਨੂੰ ਮਾਰਕੀਟ ਵੱਲੇ ਜਿਹੜੀ ਅੱਜ ਬਾਰਿਸ਼ ਪੈ ਰਹੀ ਹੈ, ਦੋ ਤਿੰਨ ਸਾਲ ਤੋਂ ਲਗਾਤਾਰ ਸਾਡੇ ਗੁਰੂ ਨਾਨਕ ਮਾਰਕੀਟ ਜਿਹੜੀ ਹੈ ਸੁੱਚੀ ਪਿੰਡ ਤੱਕ ਐਡਾ ਕੁ ਬੁਰਾ ਹਾਲ ਹੈ, ਐਡੇ ਐਡੇ ਟੋਏ ਪੈ ਗਏ, ਪਾਣੀ ਜਿਹੜਾ ਬਰਸਾਤ ਦਾ ਇੰਨਾ ਖੜ੍ਹਾ ਹੋਇਆ, ਚਿੱਕੜ ਹੋਇਆ ਹੋਇਆ, ਕੋਈ ਸਾਡੀ ਸੁਣਵਾਈ ਨਹੀਂ। ਅਸੀਂ ਰਮਨ ਅਰੋੜਾ ਜੀ ਨਾਲ ਵੀ ਗੱਲ ਕੀਤੀ ਸੀਗੀ, ਉਹ ਕਹਿੰਦੇ ਅਸੀਂ ਕਾਰਪੋਰੇਸ਼ਨ ਨੂੰ ਕਵਾਂਗੇ, ਪਰ ਕਾਰਪੋਰੇਸ਼ਨ ਨੂੰ ਅੱਜ ਤੱਕ ਉਹਨਾਂ ਨੇ ਵੀ ਨਹੀਂ ਕਿਹਾ। ਮੈਂ ਕਹਿੰਦਾ ਇਹ ਹਾਲਾਤ ਇੰਨੇ ਕੁ ਬੁਰੇ ਹੋ ਗਏ ਕਿ ਦੁਕਾਨਦਾਰਾਂ ਦਾ ਜੀਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ। ਕੋਈ ਇੱਥੇ ਗਾਹਕ ਨਹੀਂ, ਕੁਛ ਨਹੀਂ। ਜੇ ਕੋਈ ਗਾਹਕ ਪਾਣੀ ਆਪ ਆਪ ਚੈੱਕ ਕਰ ਸਕਦੇ ਆ। ਕਾਰਪੋਰੇਸ਼ਨ ਨੂੰ ਕਹਿੰਦੇ ਉਹ ਸਾਡੇ ਕਹਿੰਦੇ ਅੰਡਰ ਨਹੀਂ ਆ ਰਿਹਾ। ਜੇ ਕਿਸੇ ਨੂੰ ਅਸੀਂ ਹੋਰ ਕਿਸੇ ਨੂੰ ਕਹਿੰਦੇ ਆ, ਉਹ ਕਹਿੰਦੇ ਸਾਡੇ ਅੰਡਰ ਨਹੀਂ। ਕਿਸੇ M L A M L A ਨੂੰ ਪੁੱਛਿਆ ਜਾਵੇ ਕਿ ਜਿਹੜੀ ਵੀ ਐਮ ਐਲ ਏ ਕਾਂਗਰਸ ਦਾ ਭਾਵੇਂ ਬੀ ਜੇ ਪੀ ਆ ਭਾਵੇਂ ਆਮ ਪਾਰਟੀ ਆ, ਉਹਨੂੰ ਇਹ ਪੁੱਛਿਆ ਜਾਵੇ ਕਿ ਸੁੱਚੀ ਪਿੰਡ ਜਾਂ ਪਿੰਡ ਨਹੀਂ ਪੈਂਦਾ, ਹਰਦਿਆਲ ਨਗਰ ਪਿੰਡ ਨਹੀਂ ਪੈਂਦਾ? ਇਹ ਸਾਰਾ ਲੰਮਾ ਪਿੰਡ ਚੌਂਕ ਆ, ਸ਼ਮਸ਼ਾਨ ਘਾਟ ਭੂਮੀ ਸਾਡੇ ਨਾਲ ਹੈਗੀ ਹੈ, ਉਹਦੇ ਵਿੱਚ ਸੰਸਕਾਰ ਕਰਨਾ ਜਿਹੜਾ ਵੀ ਬਹੁਤ ਔਖਾ ਹੋਇਆ ਪਿਆ। ਇਹ ਦੇਖੋ ਰਾਹਗਾਰੀ ਕਿੱਦਾਂ ਸਕੂਟਰਾਂ 'ਤੇ ਬੱਸਾਂ 'ਤੇ ਡਿੱਗ ਰਹੇ ਆ, ਕੋਈ ਸਕੂਲ ਦੇ ਬੱਚੇ ਜਾਣੇ ਵੀ ਬੜੇ ਔਖੇ ਹੋ ਗਏ। ਇਹ ਕੋਈ ਵੀ ਇੱਥੇ ਜਿਹੜੀ ਹੈ ਮ- ਲੰਮੇ ਪਿੰਡ ਦੀ ਸੁਣਵਾਈ ਨਹੀਂ ਹੋ ਰਹੀ।